ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਹਾਂਜੀ, ਅ- ਅਜੈਬ ਸਿੰਘ ਬਰਨਾਲਾ ਜੀ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ ਜੀ। ਇਹ ਸੰਨ ਦੋ ਹਜ਼ਾਰ ਪੰਜ ਦੇ ਵਿੱਚ ਘੋੜੇ ਤੋਂ ਡਿੱਗ ਕੇ ਸੱਟ ਲੱਗੀ ਸੀ।
ਅੱਛਾ ਜੀ।
ਤੇ ਉਹਦੇ ਤੋਂ ਇੱਕ ਤਾਂ ਟਰੈਕਟਰ ਦਾ ਐਕਸੀਡੈਂਟ ਹੋਇਆ ਸੀ।
ਜੀ ਜੀ।
ਤੇ ਇੱਕ ਦਾ ਮੋਟਰਸਾਈਕਲ ਦਾ। ਤੇ ਤਿੰਨ ਵਾਰਾਂ ਮੈਂ ਬਾਥਰੂਮ ਦੇ ਵਿੱਚ ਡਿੱਗਾ ਹਾਂ।
ਠੀਕ ਹੈ।
ਮੇਰੇ ਲੱਕ ਦੇ ਵਿੱਚ ਤੇ ਮਤਲਬ ਆ ਜਿਹੜੇ ਧੌਣ ਦੇ ਮਣਕੇ ਆ, ਆ ਮੋਢੇ ਤੇ ਅਰਕਾਂ ਦੇ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਵੀ ਬਹੁਤ ਹੀ ਜ਼ਿਆਦਾ, ਜੇ ਲਾਏ ਠਾਹ ਨੂੰ ਨਿਉ ਜਾਈਦਾ ਸੀ ਤਾਂ ਨਹੀਂ ਹੋਇਆ ਜਾਂਦਾ, ਨਾ ਚੌਂਕੜੀ ਵੱਜਦੀ ਸੀ।
ਹਾਂਜੀ।
ਬਹੁਤ ਜ਼ਿਆਦਾ ਪ੍ਰੋਬਲਮ ਸੀ ਜਿਹੜੀ ਇਹ ਤੁਹਾਡੇ ਇਹ ਇਲਾਜ ਦੇ ਨਾਲ ਬਿਲਕੁਲ ਠੀਕ ਹੋ ਗਿਆ ਜੀ।
ਹਾਂਜੀ ਤੇ ਹਾਂਜੀ। ਪਹਿਲੋਂ ਇਲਾਜ ਕਰਾਇਆ ਕਿਤੇ ਹੋਰ ਪਹਿਲਾਂ?
ਹਾਂ, ਇਹ ਪਹਿਲੋਂ ਦਵਾਈ ਬੜੀ ਖਾਧੀ, ਟੀਕੇ ਲਵਾਏ, ਇਲਾਜ ਪੱਟੇ ਕਰਵਾਏ, ਬਹੁਤ ਜ਼ਿਆਦਾ ਹਾਂ।
ਤੇ ਕੋਈ ਫਰਕ ਨਹੀਂ ਪਿਆ? ਇਹ ਵੈਦ ਸਾਹਿਬ ਨੇ ਤੁਹਾਡੇ ਮਾਲਿਸ਼ ਮੁਲਸ਼ ਕੀਤੀ, ਇਲਾਜ ਤੁਹਾਡਾ ਕੀਤਾ, ਨਾਲੇ ਦਵਾਈ ਦਿੱਤੀ, ਵਧੀਆ ਮਹਿਸੂਸ ਕਰ ਰਹੇ ਹੁਣ?
ਹਾਂਜੀ ਹਾਂਜੀ, ਬੜਾ ਵਧੀਆ ਜੀ, ਬੜਾ ਬਹੁਤ ਵਧੀਆ ਜੀ। ਮੈਂ ਤਾਂ ਬੜਾ ਤੁਹਾਡਾ ਧੰਨਵਾਦ ਤੁਹਾਡੇ ਇਲਾਜ ਦਾ, ਆਯੁਰਵੈਦਿਕ ਇਲਾਜ ਦਾ ਨਾ ਵੀ ਬਹੁਤ ਹੀ।
ਹਾਂਜੀ ਹਾਂਜੀ ਹਾਂਜੀ।
ਮੈਂ ਫਿਜ਼ੀਓਥੈਰੇਪੀ ਹਰ ਇੱਕ ਚੀਜ਼ਾਂ ਕਰਾਈਆਂ ਸੀ, ਹਰ ਇੱਕ ਰਕਮ ਦਾ ਇਲਾਜ ਆ, ਹੱਡੀਆਂ ਵਾਲੇ ਡਾਕਟਰਾਂ ਤੋਂ ਵੀ ਕਰਾਇਆ ਸੀ, ਪਰ ਨਹੀਂ ਹੀ ਹੋਇਆ ਜੀ।
ਹਾਂ। ਹਾਂਜੀ ਹਾਂਜੀ। ਜੀ ਜੀ। ਹਾਂਜੀ, ਫਿਰ ਵੈਦ ਸਾਹਿਬ, ਵੈਦ ਬਲਬੀਰ ਸਿੰਘ ਨੇ ਤੁਹਾਡਾ ਕੀਤਾ ਇਲਾਜ ਵਧੀਆ?
ਪਰ ਇਹ ਹਾਂਜੀ, ਬਿਲਕੁਲ ਬਿਲਕੁਲ ਜੀ।
ਵਧੀਆ ਮਹਿਸੂਸ ਕਰ ਰਹੇ ਆਪਣੇ ਆਪ ਨੂੰ ਹੁਣ ਤੁਸੀਂ?
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ, ਚਲੋ ਠੀਕ ਠੀਕ ਹੈ ਜੀ, ਧੰਨਵਾਦ ਜੀ।
ਲੱਖ ਲੱਖ ਧੰਨਵਾਦ ਤੁਹਾਡਾ ਜੀ।
ਧੰਨਵਾਦ ਧੰਨਵਾਦ ਤੁਹਾਡਾ ਜੀ, ਠੀਕ ਹੈ ਜੀ।